ये हमारे शहर के खूबसूरत मीडिया है। इंतजार।
ਕਰੀਏ ਸ਼ੁਰੂ ਜੀ। ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜਾ zero tolerance policy against drugs and organised crime, ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। ਅਸੀਂ ਬਾਰਾਂ ਸਮਗਲਰ ਨਾਰਕੋਟਿਕ ਕਾਰਟਲ ਜਿਹੜਾ ਬਸਟ ਕੀਤਾ, ਬਾਰਾਂ ਮੈਂਬਰ ਫੜੇ ਆ ਉਹਦੇ, ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹੀਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ। ਟੋਟਲ ਰਿਕਵਰੀ ਜਿਹੜੀ ਹੈਗੀ ਹੈ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ ਹੈਗੀ ਹੀਰੋਇਨ ਤੇ ਤਿੰਨ ਪਿਸਟਲ ਨੇ ਤੀਹ ਬੋਰ ਦੇ। ਇਹਨਾਂ ਚੋਂ ਦੋ ਪਿਸਟਲ ਬੜੇ ਅਹ, ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਹੈ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ। ਇਹਦੇ 'ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ, ਮੈਡਮ ਹਰਕਮਲ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਵਿਨੋਦ ਐਸਐਚਓ ਛੇਹਰਟਾ ਨੇ। ਪਹਿਲਾਂ ਇੱਕ ਸੌ ਬਾਨਵੇਂ ਗ੍ਰਾਮ ਅਹ, ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ 'ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਤਾ ਫਾਸ਼ ਹੋਇਆ। ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ, ਜਿਹੜੀ ਲੇਡੀ, ਉਹ ਆਂਗਣਵਾੜੀ ਵਰਕਰ ਹੈ। ਉਹਨਾਂ ਘਰ ਇਹ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ ਮਾਲ ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰੀਬਿਊਸ਼ਨ ਕਰਦੇ ਰਹੇ। ਇਹਦੇ 'ਚ ਜਿਹੜੇ ਪੰਜ ਮੁਲਜ਼ਮ ਨੇ, ਉਹ ਅਸੀਂ ਕੇ ਪੁਲਿਸ ਦੀ ਹੈਲਪ ਨਾਲ, ਰਾਮਸੋ ਥਾਣਾ ਹੈਗਾ ਉਹਨਾਂ ਦਾ, ਡਿਸਟ੍ਰਿਕਟ ਰਾਮਬਨ ਕੇ, ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛੇਹਰਟਾ ਏਰੀਆ ਦੇ ਵਿੱਚੋਂ। ਇਹਦੇ 'ਚ ਜਿਹੜੀ ਡਰੱਗ ਮਨੀ ਹੈ ਉਹ ਉਹ ਵੀ, ਸੋ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ, ਤਿੰਨ ਪਿਸਟਲ ਤੀਹ ਬੋਰ, ਦੋ ਲੱਖ ਸੱਠ ਹਜ਼ਾਰ ਇੱਕ ਸੌ ਪੰਜਾਹ ਰੁਪਏ ਡਰੱਗ ਮਨੀ ਤੇ ਇੱਕ ਫੋਰਚੂਨਰ ਵਹੀਕਲ। ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਜਿਹੜਾ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ, ਉਹ ਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਤੇ ਇਹ ਅਹ, ਮਤਲਬ ਇਹਦੇ ਚ ਜਿਹੜੇ ਡਰੱਗ ਟ੍ਰੇਡ ਤੇ ਆਰਮਸ ਦੇ ਟ੍ਰੇਡ ਦੇ ਵਿੱਚ ਤਕਰੀਬਨ ਤਿੰਨ ਕੁ ਮਹੀਨੇ ਤੋਂ ਕਾਫੀ ਐਕਟਿਵ ਸੀਗੇ।
ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਬਰਾਮਦਗੀ ਦੀ ਆਸ ਹੈ ਕਾਫੀ।
ਸਰ, ਇਹ ਹੋ ਗਿਆ?
ਹਾਂਜੀ।
ਸਰ, ਇਹ ਰਾਮਸੂ ਜਿਹੜੇ ਗਏ ਜਦੋਂ ਫੜੇ ਸੀ, ਉੱਥੇ ਵੇਚਣ ਗਏ ਸੀ ਜਾਂ ਉੱਥੇ ਅਹ, ਜਾਂ ਹਾਈਡ ਆਊਟ ਸੀ ਇਹਨਾਂ ਦੀ?
ਦੇਖੋ, ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀਗੇ ਕਿਉਂਕਿ ਬਰਫ਼ਬਾਰੀ ਹੋ ਰਹੀ ਸੀਗੀ, ਬਟ ਅਸੀਂ ਉਹ ਐਂਗਲ ਵੀ ਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ। ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਥੋੜੇ ਬੰਦੇ ਹਾਰਡਨ ਹੈਗੇ, ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕੱਦਮਾ ਨਹੀਂ ਹੈ ਕਿਸੇ ਦੇ ਖਿਲਾਫ। ਜਿਹੜਾ ਇਹਦਾ ਕਿੰਗ ਪਿਨ ਹੈਗਾ, ਉਹ ਮਨਜੀਤ ਏਲੀਅਸ ਭੋਲਾ ਹੈਗਾ। ਇਹ ਥਾਣਾ ਰਾਜਾ ਸੰਸੀ ਦਾ ਰਹਿਣ ਵਾਲਾ, ਸਤਾਈ ਸਾਲ ਦੀ ਉਮਰ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਇਹ ਦੂਜੇ ਜਿਹੜੇ ਬੰਦੇ ਨੇ, ਜੋਬਨਪ੍ਰੀਤ ਹੈ, ਹਰਪ੍ਰੀਤ, ਅੰਮ੍ਰਿਤਪਾਲ, ਅਨਿਕੇਤ, ਹਰਸ਼ਪ੍ਰੀਤ, ਗੁਰਪ੍ਰੀਤ, ਲਵਪ੍ਰੀਤ, ਮਨਦੀਪ, ਰੇਸ਼ਮਾ, ਇੱਕ ਲੇਡੀ ਹੋਰ ਹੈ ਔਰ ਬਬਲੀ ਅਹ, ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ ਜਿਹਦੇ ਘਰ ਵਿੱਚ ਪਾਉਂਦੇ ਸੀ, ਇੱਕ ਆਕਾਸ਼ਦੀਪ ਹੈ। ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਅਹ, ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ ਕਿ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ। ਇਹ ਇਹ ਜਿਹੜਾ ਨੈਟਵਰਕ ਹੈ, ਸੋ ਇੱਥੇ ਅਸੀਂ ਕੰਮ ਕਰ ਰਹੇ ਹਾਂ। ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਦਾ ਤਾਂ ਕਲੀਅਰ ਹੋਇਆ ਸਾਨੂੰ, ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ ਕਿਉਂਕਿ ਕੋਈ ਟੈਕਨੀਕਲ ਉਹਦੀ ਅਹ, ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿਛਲਾ ਬੇਸ ਹੈ, ਉਹ ਵੀ ਸਾਰਾ ਸਮੈਸ਼ ਹੋ ਜਾਏ।
ਸਰ, ਡ੍ਰੌਪ ਆਊਟ ਕਿੱਥੋਂ ਹੋਇਆ ਸੀ ਸਾਰਾ?
ਅਜਨਾਲਾ ਤੇ ਰਮਦਾਸ ਏਰੀਆ ਦੇ ਵਿੱਚੋਂ ਕਨਸਾਈਨਮੈਂਟ, ਮੈਂ ਤੁਹਾਨੂੰ ਦੱਸਿਆ, ਉਸ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ। ਔਰ ਇਹ ਅ, ਜਿਹੜਾ ਜੇ ਆਪਾਂ ਇਹਦੇ ਅ, ਪਿਛੋਕੜ ਜਾਈਏ, ਮਨਜੀਤ ਭੋਲਾ ਜਦੋਂ ਕਾਰਪੈਂਟਰ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ 'ਚ ਇਹਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਲਿੰਕ ਐਸਟੈਬਲਿਸ਼ ਹੋ ਗਏ। ਉਹ ਉਹਦੇ 'ਚ ਆਪਣੇ ਇਹਦੇ ਉਦੋਂ ਤੋਂ ਉਹਨਾਂ ਨਾਲ ਲਿੰਕ ਐਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਹ ਇਸ ਨੈਟਵਰਕ ਦੇ ਵਿੱਚ ਆ ਗਿਆ। ਔਰ ਫਾਈਨੈਂਸ਼ੀਅਲ ਜਿਹੜਾ ਗੇਨ ਹੈ, ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ।
ਸਰ, ਜਿਹੜੀ ਆਂਗਣਵਾੜੀ ਵਰਕਰ ਤੁਸੀਂ ਦੱਸ ਰਹੇ ਜਿਨ੍ਹਾਂ ਦੇ ਨਾਲ ਇਹਨਾਂ ਦਾ ਟਾਈ, ਉਹ ਕਿਸ ਤਰ੍ਹਾਂ ਸੀ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਕਿਸ ਤਰ੍ਹਾਂ ਉਹਦੇ ਨਾਲ ਟਾਈ ਅਪ ਹੋਇਆ ਇਹਨਾਂ ਦਾ?
ਦੇਖੋ, ਇਹ ਰਹਿਣ ਵਾਲੇ ਉਸੇ ਏਰੀਏ ਦੇ ਨਾਲ ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ, ਕੋਈ ਬਿਜਲੀ ਦਾ ਕੰਮ ਕਰਦਾ ਹੈ ਤੇ ਛੇਹਰਟੇ ਏਰੀਏ 'ਚ ਕਾਫੀ ਇਹਨਾਂ ਦਾ ਅਹ, ਜੇ ਆਪਾਂ ਦੇਖੀਏ, ਜਿਵੇਂ ਬਬਲੀ ਹੈ, ਉਹ ਗੁਰੂ ਅਮਰਦਾਸ ਕਾਲੋਨੀ ਨਾਰਾਇਣਗੜ੍ਹ ਛੇਹਰਟਾ ਦੇ ਵਿੱਚ ਰਹਿ ਰਹੀ ਹੈ, ਜਿਹਦਾ ਨਾਮ ਮੈਂ ਲੈ ਰਿਹਾ ਸੀਗਾ। ਤੇ ਜੋਬਨਪ੍ਰੀਤ ਜਿਹੜਾ ਮੁੰਡਾ, ਉਹ ਅਹ, ਅਰਜਨ ਨਗਰ ਭੱਠੇ ਦੇ ਕੋਲ ਜਿਹੜਾ ਅਹ, ਉਹਦਾ ਕੰਮ ਕਰਦਾ ਬਿਜਲੀ ਦਾ। ਸੋ ਇਹ ਉਸ ਏਰੀਏ ਦੇ ਵਿੱਚ ਇਹਨਾਂ ਦਾ ਆਪਸ ਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ। ਸੋ ਉਹਦੇ 'ਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ ਲਾਲਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਗਿਆ ਇਹਨਾਂ ਵੱਲੋਂ। ਬਟ ਇਹਦੇ ਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ, ਪਹਿਲੀਆਂ ਕੰਸਾਈਨਮੈਂਟ ਤੋਂ ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ, ਉਹਦੇ ਆਪਾਂ ਉਸ ਤੇ ਜ਼ੋਰ ਪਾ ਰਹੇ ਹਾਂ।
ਕੋਈ ਦੱਸਿਆ ਕਿ ਅਮਾਉਂਟ ਕਿੱਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ ਉਹਨਾਂ ਨੇ?
ਪੈਸੇ ਤਾਂ ਇਹਨਾਂ ਨੂੰ ਜਿੱਦਾਂ ਵੇਚੀ ਜਿਹੜੀ ਡਰੱਗ ਮਨੀ ਹੈ, ਉਹਦੇ ਤੋਂ ਹੀ ਹੈਗੀ ਹੈ ਜੀ।
ਵੇਚਦੇ ਕਿੱਥੇ ਕਿੱਥੇ ਇਲਾਕਿਆਂ 'ਚ?
ਉਹ ਉਹੀ ਅਸੀਂ ਦੇਖ ਰਹੇ ਹਾਂ ਜੀ। ਕਾਫੀ ਇਹਨਾਂ ਨੇ ਜਗ੍ਹਾ ਦੱਸੀਆਂ, ਆਊਟਸਾਈਡ ਡਿਸਟ੍ਰਿਕਟ ਅੰਮ੍ਰਿਤਸਰ ਕਮਿਸ਼ਨਰੇਟ ਤੋਂ ਬਾਹਰ ਦੱਸੀਆਂ, ਬਟ ਉਹ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ। ਆਪਾਂ ਸਾਰਾ ਉਸ ਏਰੀਏ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਹਾਂ ਜੀ।
ਕਿੰਨਾ ਕੁ ਪੁਰਾਣਾ ਨੈਟਵਰਕ ਹੈ ਉਹਨਾਂ ਦਾ?
ਤਿੰਨ ਕੁ ਮਹੀਨੇ ਤੋਂ ਐਕਟਿਵ ਨੇ ਜੀ ਕਾਫੀ।
ਸਰ, ਬਬਲੀ ਦੀ ਕਿੰਨੀ ਕੁ ਇਨਵੋਲਵਮੈਂਟ ਹੈਗੀ ਹੈ?
ਦੇਖੋ, ਜਿਹਦੇ ਘਰ ਰੱਖੇ ਚ- ਮਤਲਬ ਉਹਦੇ ਘਰ 'ਚ ਰੱਖੀ ਹੈ ਤੇ ਉੱਥੇ ਸੇਫ ਹਾਊਸ ਬਣਾਇਆ ਹੈ, ਉੱਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ, ਨਾਰਮਲ ਜਿਹਾ, ਉੱਥੇ ਕੋਈ ਚੀਜ਼ ਰੱਖ ਦੋ, ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ।
ਉਹਨੂੰ ਪਤਾ ਸੀ ਇਹ ਕੰਮ ਕਰਦਾ?
ਹਾਂਜੀ ਹਾਂਜੀ ਬਿਲਕੁਲ।
ਪੁਲਿਸ ਸਾਹਿਬ, ਜਿਹੜੀ ਲੜਕੀ ਪਹਿਲਾਂ ਫੜੀ ਸੀ ਪਿੱਛੋਂ, ਉਸੇ ਉਸੇ ਲਾਈਨ ਉਹਨਾਂ ਦੇ ਲਿੰਕ ਨਹੀਂ ਹੈਗੇ?
ਉਹਦੇ
ਕਿਹੜੇ ਜੀ?
ਇੱਕ ਲੜਕੀ ਪਿੱਛੇ ਫੜੀ ਸੀ, ਚਾਚੀ ਭਤੀਜੀ ਜਿਹੜੇ ਦੋ ਜਣੇ ਸਨ, ਉਹਨਾਂ ਦਾ ਵੀ ਲਿੰਕ ਨਹੀਂ, ਕਿਉਂਕਿ ਉਹਨਾਂ ਦਾ ਕੰਮ ਇਹੀ ਸੀਗਾ।
ਹਾਂਜੀ। ਨਹੀਂ, ਹੋਰ ਉਹ ਨਵਾਂ ਨਹੀਂ ਹੈ, ਸਾਰੇ ਬਾਰਾਂ ਦੇ ਬਾਰਾਂ ਬੰਦੇ ਆਪਾਂ ਫੜ ਲਏ ਆ। ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ, ਉਹ ਮੈਂ ਤੁਹਾਨੂੰ ਦੱਸਿਆ ਸੀ, ਉੱਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀ ਹੈ ਤੇ ਕਰ ਵੀ ਰਹੇ ਹਾਂ।
ਪਰ ਸਰ, ਇਸ ਤਰ੍ਹਾਂ ਆਂਗਣਵਾੜੀ ਵਰਕਰ ਗਵਰਨਮੈਂਟ ਇੰਪਲਾਈ ਹੈ ਇੱਕ ਤਰ੍ਹਾਂ ਦਾ, ਉਹਨਾਂ ਦੀ ਇਨਵੋਲਵਮੈਂਟ ਕਿੰਨੀ ਖਤਰਨਾਕ?
ਉਹ ਚੈੱਕ ਕਰ ਦਿੰਦੇ ਆਪਾਂ ਵੀ ਹੁਣ ਆਂਗਣਵਾੜੀ ਵਰਕਰ ਕਿਸ ਤਰ੍ਹਾਂ ਦਾ ਉਹਦਾ ਉੱਥੇ ਬਿਹੇਵੀਅਰ। ਅਸੀਂ ਅਜੇ ਉੱਧਰ ਗਏ ਨਹੀਂ ਆਫੀਸ਼ੀਅਲੀ, ਕਿਉਂਕਿ ਅਸੀਂ ਮੇਨਲੀ ਇਹਨੂੰ ਨੈਟਵਰਕ ਨੂੰ ਤੋੜਨ ਦੇ ਵਿੱਚ ਲੱਗੇ ਹੋਏ ਸੀ। ਸੋ ਅਸੀਂ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ, ਤਾਂ ਮਤਲਬ it is a good catch in the new year. ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਵੈਪਨ ਐਂਡ ਨਾਰਕੋਟਿਕ ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਉਹ ਸਮੈਸ਼ ਹੁੰਦਾ, ਉਹਦੇ ਨਾਲ ਡੈਫੀਨਿਟਲੀ ਰਾਹਤ ਆਉਂਦੀ ਹੈ।
ਕੋਈ ਟੈਰਰ ਐਂਗਲ ਵੀ ਹੈ ਜੀ?
ਨਹੀਂ, ਟੈਰਰ ਐਂਗਲ ਨਹੀਂ ਹੈ ਬਿਲਕੁਲ ਜੀ।
ਤਿੰਨ ਮਹੀਨਿਆਂ 'ਚ ਸਰ ਕਿੰਨੀਆਂ ਕੁ ਕੰਸਾਈਨਮੈਂਟ ਇਹਨਾਂ ਨੇ ਡਿਲੀਵਰ ਕਰ ਚੁੱਕੀ ਹੈ ਜੀ?
ਦੇਖੋ, ਹੁਣ ਕਹਿਣਾ ਅਜੇ ਇੰਟਰੋਗੇਸ਼ਨ ਤੇ ਡਿਪੈਂਡ ਕਰਦਾ, ਗੱਲਾਂ ਕੋਰੋਬੋਰੇਟ ਕਰਨੀਆਂ ਬਹੁਤ, ਸਾਡਾ ਕੁਝ ਥੋੜਾ ਟਾਈਮ ਵੀ ਵੇਸਟ ਹੋ ਗਿਆ। ਕੋਈ ਪਾਰਟੀ ਇੱਥੋਂ ਗਈ, ਉੱਥੇ ਜੇ ਐਂਡ ਕੇ ਤੋਂ ਫੜ ਕੇ ਫੁੜ ਕੇ ਲਿਆਈ, ਉਹਦੇ ਚ ਇੰਟਰੋਗੇਸ਼ਨ ਨੂੰ ਅਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਹੁਣ ਕਰਨਾ ਹੈ।
ਵੈਪਨ ਸਰ ਇਹਨਾਂ ਨੇ ਮੰਗਵਾਏ ਸੀ ਜਾਂ ਉਹਨਾਂ ਨੇ ਭੇਜਤੇ ਜਾਂ ਇਹਨਾਂ ਨੂੰ?
ਉਹ ਯਾਰ, ਇਹਨਾਂ ਨੂੰ ਪਤ- ਮਤਲਬ ਅੱਗੇ ਵੀ ਇਹ- ਇਹਨਾਂ ਦੇ ਧਿਆਨ 'ਚ ਹੀ ਸੀ ਸਾਰੀ ਗੱਲ, ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ। ਜੇ ਆਪਾਂ ਵੈਪਨ ਦੇਖੀਏ, ਕਾਫੀ ਇਹ ਮਤਲਬ ਸਫਿਸਟੀਕੇਟਡ ਵੈਪਨ ਨੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਜਿਹੜੇ, ਅਹ, ਉਹਨਾਂ ਚੋਂ ਦੋ ਵੈਪਨ ਜਿਹੜੇ ਆ ਉਹ ਆਟੋਮੈਟਿਕ ਫਾਇਰ ਵੀ ਕਰ ਸਕਦੇ ਆ।
ਸਰ, ਪਹਿਲਾਂ ਵੀ ਪਰਚੇ ਹੈਗੇ ਇਹਨਾਂ ਦੇ?
ਨਹੀਂ, ਪਹਿਲਾਂ ਹੈ ਨਹੀਂ ਜੀ। Thank you ਜੀ।